ਸੱਤਰ ਸਾਲ ਚ ਪਹਿਲਾਂ ਕਦੇ ਇਦਾਂ ਹੋਇਆ ਵੀ ਸੱਤਾ ਧਿਰ ਪਾਰਟੀ ਹੋਵੇ, ਸਰਕਾਰ ਦੀ ਹੋਵੇ ਤੇ ਵਿਧਾਨ ਸਭਾ ਦੇ ਵਿੱਚ ਆਪ ਤਖਤੀਆਂ ਲੈ ਕੇ ਰੋਸ ਪ੍ਰਦਰਸ਼ਨ ਕਰੇ?
ਇਹ ਤੇ ਪਾਰਟੀ ਹੀ ਠੱਗਾਂ ਦੀ ਸੀ।
ਹੂੰ
ਅਸੀਂ ਤੇ ਦੋ ਹਜ਼ਾਰ ਪੰਦਰਾਂ ਤੋਂ ਕੋਠੇ ਚੜ੍ਹ ਚੜ੍ਹ ਕੇ ਢੋਲ ਗਲ ਚ ਪਾ ਕੇ ਰੌਲਾ ਪਾਇਆ ਸੀ ਵੀ ਇਹਨਾਂ ਠੱਗਾਂ ਤੋਂ ਬਚਿਓ, ਜਿਹੜੇ ਮਰਜ਼ੀ ਨੂੰ ਲੈ ਆਇਓ। ਵੇਖਿਆ ਨਹੀਂ, ਆ ਨਹੀਂ ਦੇਖਿਆ, ਤਾਂ ਨਹੀਂ ਦੇਖਿਆ, ਇਕੱਠੇ ਹੀ ਬਾਨਵੇਂ, ਮਤਲਬ ਇੱਕ ਲੀਡਰ ਇਹੋ ਜਿਹਾ ਜ਼ੈਲੈਂਸਕੀ ਵਰਗਾ ਬਣਾ ਲਿਆ ਭਗਵੰਤ ਮਾਨ, ਉਹ ਵੀ ਕਮੇਡੀਅਨ, ਇਹ ਵੀ ਕਮੇਡੀਅਨ।
ਹੂੰ ਹੂੰ ਹੂੰ
ਉਹ ਉੱਥੇ ਸਾਰਾ ਦੇਸ਼ ਜਿਹੜਾ ਰੂਸ ਕੋਲ ਖਿੱਚ ਖਿੱਚ ਕੇ ਲਈ ਜਾਂਦਾ, ਇਹਦਾ ਸਾਰਾ ਪੰਜਾਬ ਆ, ਉਹ ਕੋਈ ਬੀਐਸਐਫ ਲੈ ਗਈ, ਕੋਈ ਕੋਈ ਲੈ ਗਿਆ, ਇਹਦਾ ਵੀ ਖਿੱਚ ਕੇ ਲਈ ਜਾਂਦੇ ਆ।
ਹੂੰ ਹੂੰ
ਪ੍ਰੋਟੈਸਟ ਉਹਨਾਂ ਨੇ ਕਰ ਲਈ ਕਰਨਾ, ਕਿਹਦੇ ਵਿਰੁੱਧ ਕਰਨਾ?
ਹੂੰ
ਉੱਥੇ ਮੋਦੀ ਬੈਠਾ ਸੀ, ਜਿੱਦਣ ਮੋਦੀ ਆਇਆ ਉਦਣ ਮੂੰਹ ਨਹੀਂ ਦਿਖਾਇਆ। ਮੈਨੂੰ ਨਹੀਂ ਲੱਗਦਾ ਉੱਥੇ ਅਮਨ ਅਰੋੜਾ ਸੀ, ਮੈਨੂੰ ਨਹੀਂ ਲੱਗਦਾ ਉੱਥੇ ਹਰਪਾਲ ਚੀਮਾ ਸੀ, ਇਹ ਤੇ ਉੱਥੇ ਹਸਪਤਾਲ ਹੀ ਬਹਿ ਗਿਆ ਕਿ ਸੋਲਾਂ ਸੌ ਕਰੋੜ, ਸੋਲਾਂ ਸੌ ਕਰੋੜ, ਸੋਲਾਂ ਸੌ ਕਰੋੜ। ਇਹਦਾ ਮਤਲਬ ਤੁਹਾਨੂੰ ਪੁੱਛਦਾ ਹੀ ਕੋਈ ਨਹੀਂ। ਉੱਥੇ ਕੇਜਰੀਵਾਲ ਬੈਠਾ, ਉਹਨੂੰ ਵੀ ਅੱਗੇ ਬਿਠਾ ਲਿਓ ਜਰਾ, ਨਾਲੇ ਉਹ ਫੜ ਕੇ ਤਿਹਾੜ ਦੇ ਵਿੱਚ ਦੁਬਾਰਾ ਲੈ ਜਾਣਗੇ।
ਹੂੰ
ਪਰ ਤੁਹਾਡੇ ਬਾਰਾਂ ਹਜ਼ਾਰ ਕਰੋੜ ਕਿੱਥੇ ਗਏ?
ਹੂੰ
ਤੁਸੀਂ ਉਹਦਾ ਜਵਾਬ ਹੀ ਨਹੀਂ ਦਿੰਦੇ। ਸੀਏਜੀ ਕਹਿੰਦਾ ਕਿ ਪੈਸੇ ਦੋ ਹਜ਼ਾਰ ਤੇਈ ਦੇ ਵਿੱਚ ਨੌ ਹਜ਼ਾਰ ਕਰੋੜ ਪਲੱਸ ਸੀਗੇ, ਹੁਣ ਜਿਹੜਾ ਪ੍ਰਧਾਨ ਮੰਤਰੀ ਕਹਿੰਦਾ ਬਾਰਾਂ ਹਜ਼ਾਰ ਕਰੋੜ ਰੁਪਈਆ।
ਹੂੰ ਹੂੰ ਉਹ ਤਾਂ ਜੀ ਦੇਣੇ ਤਾਂ ਕੀ ਹੈ, ਇਹ ਤਾਂ ਕਹਿੰਦੇ ਲੋਕਾਂ ਨੂੰ ਉਹ ਬਣਾਤਾ, ਕਹਿੰਦੇ ਜੀ ਇਹਦੇ ਵਿੱਚ ਪਾ ਦਿਓ ਅਕਾਊਂਟ। ਉਹ ਤੋਂ ਬਾਅਦ ਕਹਿੰਦੇ ਜਿਹੜੀਆਂ ਪੰਚਾਇਤਾਂ ਨੇ, ਪੰਚਾਇਤਾਂ ਦੇ ਵਿੱਚ ਫੰਡ ਪਿਆ ਪੰਜ ਪੰਜ ਪਰਸੈਂਟ ਅਸੀਂ ਉਹ ਤੋਂ ਲੈ ਲਾਂਗੇ। ਹਾਂ ਹਾਂ, ਇਹ ਕਰਜ਼ਾ ਤਾਂ ਐਂ ਕਹਿੰਦੇ ਐਂ ਉਤਾਰ ਦਾਂਗੇ।
ਪੰਚਾਇਤਾਂ ਨੂੰ ਪੈਸਾ ਦੇਣਾ ਹੁੰਦਾ ਕਿ ਉਹਨਾਂ ਤੋਂ ਲੈਣਾ ਹੁੰਦਾ? ਕੀ ਕਹਿ ਰਹੇ ਸੀ ਉਧਰ? ਐ ਤੁਸੀਂ ਮਰੂ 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 ਕਰੀ ਜਾਂਦੇ ਆ, ਭੁੱਖੇ ਮਰਦੇ, ਹਾਏ ਓਏ ਮਰ ਗਏ, ਹਾਏ ਓਏ ਮਰ ਗਏ। ਕਦੀ ਪ੍ਰਧਾਨ ਮੰਤਰੀ ਅੱਗੇ ਹਾੜੇ ਕੱਢਦੇ ਆ, ਕਦੀ ਤੁਸੀਂ ਪੰਚਾਇਤਾਂ ਦੇ ਗੱਲਾਂ ਕਰਦੇ ਆ, ਕਦੀ ਤੁਸੀਂ ਉਹ ਇੱਕ ਆਪਣਾ ਹੀ ਅਕਾਊਂਟ ਖੋਲ ਦਿੱਤਾ ਰੰਗਲਾ, ਪੰਜਾਬ ਨੂੰ ਕੰਗਲਾ ਕਰ ਦਿੱਤਾ ਤੇ ਨਾ ਰੰਗਲਾ।
ਹੂੰ ਹੂੰ ਇਸ ਇੱਥੇ ਵੀ ਕਰਪਸ਼ਨ, ਨਾ ਸੁਖਬੀਰ ਸਿੰਘ ਬਾਦਲ ਸੱਤਾ 'ਚ ਹੈ, ਨਾ ਐਲ ਓ ਪੀ ਹੈ, ਨਾ ਉਹ ਐਮ ਐਲ ਏ ਹੈ, ਉਹਦੇ ਤੇ ਤੰਜ ਕੱਸਿਆ ਜਾਂਦਾ। ਕਹਿੰਦੇ ਜੀ ਉਹ ਕਹਿੰਦਾ ਮੈਂ ਪੈਸੇ ਵੰਡ ਤੇ, ਕਹਿੰਦਾ ਮੈਨੂੰ ਪਤਾ ਕਿੱਥੋਂ ਵੰਡੇ ਨੇ, ਸਾਰਾ ਕੁਝ ਕੱਢ ਲਾਂਗੇ।
ਲੋਕਾਂ ਨੂੰ ਇੰਜ ਲੱਗਣ ਲੱਗਾ ਕਿ ਸੁਖਬੀਰ ਬਾਦਲ ਚੀਫ ਮਿਨਿਸਟਰ ਬਣ ਗਿਆ, ਕਿਉਂਕਿ ਸਾਰੀ ਜਗ੍ਹਾ ਦਿਖਦਾ ਹੀ ਉਹੀ।
ਹੂੰ
ਇਹਨਾਂ ਨੇ ਦੋ ਕੰਮਾਂ ਦੇ ਵਿੱਚ ਸੁਖਬੀਰ ਬਾਦਲ ਉਹਨਾਂ ਨੇ ਬਹੁਤ ਤਕੜਾ ਇਨੀਸ਼ੀਏਟਿਵ ਲਿਆ। ਲੈਂਡ ਪੂਲਿੰਗ ਤੇ ਸਭ ਤੋਂ ਪਹਿਲਾਂ ਐਨ ਮੋਰਚਾਬੰਦੀ, ਕਹਿੰਦੇ ਜੇਲਾਂ ਭਰਾਂਗੇ।
ਹੂੰ ਹੂੰ
ਉਹ ਅਕਾਲੀ ਦਲ ਆ ਜਿਹੜਾ ਕਿਸੇ ਵੇਲੇ ਜੇਲ੍ਹ ਜੇਲ੍ਹ ਯਾਤਰਾ ਮਤਲਬ ਲਗਾਤਾਰ ਜਾਰੀ ਰੱਖਦਾ ਹੈ।
ਹੂੰ ਜਾਰੀ।
ਉਹਦੇ ਤੋਂ ਉਹਦੇ ਚ ਵੀ ਇਹਨਾਂ ਨੇ ਜਿੱਤ ਹਾਸਲ ਕੀਤੀ, ਵਾਪਸ ਕਰਵਾ ਕੇ ਹਟੇ।
ਹੂੰ
ਅਸਲੀ ਗੱਲ ਇਹ ਹੈ ਕਿ ਉਹਨਾਂ ਨੂੰ ਲੱਗਾ ਇਹ ਤੇ ਆ ਗਏ।
ਹੂੰ ਹਾਂ
ਅਸਲੀ ਤਾਂ ਉਹ ਨਾ ਹੁੰਦਿਆਂ ਵੀ ਡਰੀ ਜਾਂਦੇ ਆ, ਉਹ ਆ ਗਏ।
ਹੂੰ
ਇਹ ਤੇ ਇੰਨਾ ਛਾ ਗਏ, ਦੋ ਵਾਰੀ ਸਾਨੂੰ ਇੱਕ ਵਾਰੀ ਲੈਂਡ ਪੂਲਿੰਗ ਤੇ ਚਿੱਤ ਕਰ ਗਏ, ਹੁਣ ਦੁਬਾਰਾ ਫੇਰ ਇਸ ਕੰਮ 'ਚ ਕਰ ਗਏ।
ਹੂੰ
ਇਹ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਯਾਰ ਚੀਫ ਮਿਨਿਸਟਰ ਸੁਖਬੀਰ ਬਾਦਲ ਆ ਜਾਂ ਇੱਥੇ ਭਗਵੰਤ ਮਾਨ ਆ।
ਹੂੰ ਹੂੰ ਉੱਥੇ ਉਹ ਸਿੱਧੇ ਤਰੀਕੇ ਦੇ ਨਾਲ ਐਸ ਐਸ ਪੀ ਨੂੰ ਧਮਕੀ ਦਿੰਦੇ ਨੇ, ਕਹਿੰਦੇ ਮਿੱਤਰਾ ਪਾਸਪੋਰਟ ਬਣਾ ਲਾ, ਫਰਾਰ ਹੋ ਜੀ, ਨਹੀਂ ਸਾਡੀ ਸਰਕਾਰ ਆਈ ਲੈ। ਇਹ ਧਮਕੀਆਂ ਕੀ ਵੀ ਇਹ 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 ਗੱਲ ਸਹੀ ਹੈ ਜਾਂ ਗਲਤ ਹੈ? ਕਿਉਂਕਿ ਸਰਕਾਰ ਬਣਨ ਤੋਂ ਪਹਿਲਾਂ ਹੀ ਤੁਸੀਂ ਧਮਕੀਆਂ ਦੇ ਰਹੇ ਹੋ ਅਫਸਰਾਂ ਨੂੰ।
ਤੋ ਵੀ ਤੂੰ ਆਪਣਾ ਡਿਊਟੀ ਕਰ, ਨਾ ਕਿ ਡਿਊਟੀ ਤੋਂ ਬਾਹਰ ਜਾ ਕੇ ਦੂਜੇ ਬੰਦਿਆਂ ਲਈ ਕੁਝ ਕਰ।
ਹੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਹਾਂ ਸੰਦੀਪ ਸਿੰਘ ਬੈਨੀਪਾਲ। ਅੱਜ ਪੰਜਾਬ ਅਤੇ ਪੰਜਾਬ ਦੇ ਮੁੱਦਿਆਂ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਪ੍ਰੋਫੈਸਰ ਮਨਜੀਤ ਸਿੰਘ। ਮਨਜੀਤ ਜੀ, ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਮਨਜੀਤ ਜੀ, ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਕਹਿੰਦੀ ਹੈ ਵੀ ਸੱਤਰ ਸਾਲ ਦੇ ਵਿੱਚ ਜਿਹੜੀਆਂ ਬਾਕੀ ਪਾਰਟੀਆਂ ਸੀ ਉਹਨਾਂ ਤੋਂ ਧੇਲਾ ਨਹੀਂ ਹੋਇਆ, ਅਸੀਂ ਬਦਲਾਅ ਲੈ ਕੇ ਆਵਾਂਗੇ, ਲੋਕਾਂ ਨੇ ਉਹਨੂੰ ਸਵੀਕਾਰਿਆ, ਸੱਤਾ 'ਚ ਲਿਆਂਦੀ। ਤੇ ਹੁਣ ਤੁਸੀਂ ਇਹ ਦੱਸੋ, ਸੱਤਰ ਸਾਲ 'ਚ ਪਹਿਲਾਂ ਕਦੇ ਇੱਦਾਂ ਹੋਇਆ ਵੀ ਸੱਤਾ ਧਿਰ ਪਾਰਟੀ ਹੋਵੇ, ਸਰਕਾਰ ਦੀ ਹੋਵੇ ਤੇ ਵਿਧਾਨ ਸਭਾ ਦੇ ਵਿੱਚ ਆਪ ਤਖਤੀਆਂ ਲੈ ਕੇ ਰੋਸ ਪ੍ਰਦਰਸ਼ਨ ਕਰੇ?
ਇਹ ਤੇ ਪਾਰਟੀ ਹੀ ਠੱਗਾਂ ਦੀ ਸੀ।
ਹੂੰ
ਅਸੀਂ ਤੇ ਦੋ ਹਜ਼ਾਰ ਪੰਦਰਾਂ ਤੋਂ ਕੋਠੇ ਚੜ੍ਹ ਚੜ੍ਹ ਕੇ ਢੋਲ ਗਲ 'ਚ ਪਾ ਕੇ ਰੌਲਾ ਪਾਇਆ ਸੀ ਵੀ ਇਹਨਾਂ ਠੱਗਾਂ ਤੋਂ ਬਚਿਓ, ਜਿਹੜੇ ਮਰਜ਼ੀ ਨੂੰ ਲੈ ਆਇਓ।
ਹੂੰ
ਇਹ ਤੇ ਬਨਾਰਸੀ ਠੱਗਾਂ ਦੇ ਵੀ, ਜਿਹੜੇ ਬਨਾਰਸੀ ਠੱਗਾਂ ਬੜੇ ਮਸ਼ਹੂਰ ਹੁੰਦੇ ਸੀ ਪੰਜਾਬ 'ਚ, ਵੀ ਉੱਥੋਂ ਬਚਿਓ, ਉੱਥੇ ਬੜੇ ਤਗੜੇ ਠੱਗ ਆ, ਇਹ ਉਹਨਾਂ ਨੂੰ ਵੀ ਮਾਤ ਪਾਉਂਦੇ ਆ।
ਹੂੰ ਹੂੰ ਹੂੰ
ਪਰ ਹੁਣ ਲੈ ਸਾਡੇ ਲੋਕਾਂ ਨੂੰ ਸੀ ਕਿ ਬਦਲਾਅ ਚਾਹੀਦਾ ਪਈ, ਬੜੇ ਮਤਲਬ ਇਸ ਗੱਲ ਦੇ ਅੰਦਰ ਤਲਬ ਤਲਖੀ ਲੱਗੀ ਹੋਈ ਸੀ ਵੀ ਬੜੀ ਇੰਤਜ਼ਾਰ ਸੀਗੀ, ਉਤ ਬੜੇ ਹੀ ਉਤਸ਼ਾਹਤ ਸੀਗੇ ਵੀ ਇਹ ਪੁਰਾਣੀਆਂ ਪਾਰਟੀਆਂ ਨੂੰ ਛੱਡ ਕੇ ਪੁਰਾਣੀਆਂ ਜੁੱਤੀਆਂ ਜਿਹੜੀਆਂ ਨਾ ਉਹ ਠੀਕ ਨਹੀਂ ਆ, ਹੁਣ ਨਵਾਂ ਜੋੜਾ ਲੈਣਾ।
ਹੂੰ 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 ਹੂੰ
ਉਸ ਕਿਸਮ ਜਿੱਦਾਂ ਮੇਲੇ 'ਚ ਜਾਣ ਦਾ ਨਵਾਂ ਜੋੜ, ਨਵੇਂ ਕੱਪੜੇ ਪਾ ਕੇ ਚਾਅ ਹੁੰਦਾ ਨਾ, ਉਂਝ ਚਾਅ ਚੜਿਆ ਸੀ।
ਹੂੰ ਹੂੰ
ਵੇਖਿਆ ਨਹੀਂ, ਆ ਨਹੀਂ ਦੇਖਿਆ, ਤਾਂ ਨਹੀਂ ਦੇਖਿਆ, ਇਕੱਠੇ ਹੀ ਬਾਨਵੇਂ ਮਤਲਬ ਭੇਜ ਦਿੱਤੇ।
ਹੂੰ ਜ਼ਿਆਦਾ ਕਰਤਾ।
ਹਾਂ, ਹੁਣ ਜਦੋਂ ਪਰਫਾਰਮੈਂਸ ਆ ਉਹ ਤੇ ਦੇਖੋ ਕੱਲੀਆਂ ਗੱਲਾਂ ਨਾਲ ਨਹੀਂ ਸੀ ਨਾ ਹੋਣੀ।
ਹੂੰ ਹੂੰ
ਇੱਕ ਲੀਡਰ ਇਹੋ ਜਿਹਾ ਜ਼ੈਲੈਂਸਕੀ ਵਰਗਾ ਬਣਾ ਲਿਆ ਭਗਵੰਤ ਮਾਨ, ਉਹ ਵੀ ਕਮੇਡੀਅਨ, ਇਹ ਵੀ ਕਮੇਡੀਅਨ।
ਹੂੰ ਹੂੰ
ਉਹ ਉੱਥੇ ਸਾਰਾ ਦੇਸ਼ ਜਿਹੜਾ ਰੂਸ ਕੋਲ ਖਿੱਚ ਖਿੱਚ ਕੇ ਲਈ ਜਾਂਦਾ, ਇਹਦਾ ਸਾਰਾ ਪੰਜਾਬ ਆ ਉਹ ਕੋਈ ਬੀ ਐਸ ਐਫ ਲੈ ਗਈ, ਕੋਈ ਕੋਈ ਲੈ ਗਿਆ, ਇਹਦਾ ਵੀ ਖਿੱਚ ਕੇ ਲਈ ਜਾਂਦੇ ਆ।
ਹੂੰ ਹੂੰ
ਇਸ ਲਈ ਇਹ ਜਿਹੜਾ ਸਾਡਾ ਜੋ ਵੀ ਹੋਇਆ ਆ, ਇਹ ਅਫਸੋਸ ਵਾਲੀ ਗੱਲ ਆ ਕਿ ਤੁਸੀਂ ਕਹਿੰਦੇ ਦੋ ਹਜ਼ਾਰ ਬਾਈ ਚ ਵੱਡੇ ਵਾਅਦੇ ਕੀਤੇ, ਔਰ ਇਹ ਵੀ ਗੱਲ ਤੁਹਾਡੀ ਠੀਕ ਹੈ ਕਿ ਵਿਰੋਧੀ ਪਾਰਟੀਆਂ ਤੇ ਤਖਤੀਆਂ ਲੈ ਕੇ ਚੱਲਦੀਆਂ ਆਪਣੇ ਪ੍ਰੋਟੈਸਟ ਕਰਨ ਲਈ।
ਹੂੰ ਹੂੰ ਹੂੰ
ਰੂਲਿੰਗ ਜਿਹੜੀ ਆ ਉਹ ਇਸ ਕਰਕੇ ਚੱਲੇ ਕਿਉਂਕਿ ਇਹਨਾਂ ਨੂੰ ਇੰਜ ਲੱਗਦਾ ਕਿ ਅਸੀਂ ਰੂਲਿੰਗ ਨਹੀਂ ਹੈਗੇ।
ਪਹਿਲੀ ਵਾਰ। ਹੂੰ ਹੂੰ
ਮੈਂ ਤੇ ਇਹਦਾ ਇਹਦਾ ਇਹੋ ਹੀ ਕੱਢੂੰਗਾ ਕਿ ਦੇਖੋ, ਰੂਲਿੰਗ ਪ੍ਰੋਟੈਸਟ ਨਹੀਂ ਕਰਦੀ, ਕੰਮ ਕਰਦੀ ਹੈ ਤੇ ਜਵਾਬ ਦਿੰਦੀ ਹੈ।
ਹੂੰ ਹੂੰ ਹੂੰ
ਪ੍ਰੋਟੈਸਟ ਉਹਨਾਂ ਨੇ ਕਰ ਲਈ ਕਰਨਾ, ਕਿਹਦੇ ਵਿਰੁੱਧ ਕਰਨਾ?
ਹੂੰ
ਉੱਥੇ ਮੋਦੀ ਬੈਠਾ ਸੀ, ਜਿੱਦਣ ਮੋਦੀ ਆਇਆ ਉਦਣ ਮੂੰਹ ਨਹੀਂ ਦਿਖਾਇਆ। ਮੈਨੂੰ ਨਹੀਂ ਲੱਗਦਾ ਉੱਥੇ ਅਮਨ ਅਰੋੜਾ ਸੀ, ਮੈਨੂੰ ਨਹੀਂ ਲੱਗਦਾ ਉੱਥੇ ਹਰਪਾਲ ਚੀਮਾ ਸੀ, ਇਹ ਤੇ ਉੱਥੇ ਹਸਪਤਾਲ ਹੀ ਬਹਿ ਗਿਆ ਕਿ ਮੋਦੀ ਆ ਰਿਹਾ।
ਲੋ ਲੋਕਾਂ ਦੇ ਇਮੋਸ਼ਨ ਨੂੰ ਟੱਚ ਕਰਦੇ ਨੇ।
ਮੈਂ ਮੈਂ ਇਹੀ ਗੱਲ ਕਹਿ ਰਿਹਾ ਨਾ ਯਾਰ, ਅਸੀਂ ਤੇ ਸਮਝੀਏ ਵੀ ਇਹ ਕਰਦੇ ਕੀ ਫਿਰਦੇ।
ਹੂੰ ਹੂੰ
ਤਖਤੀ ਇੱਕ ਨਹੀਂ ਦੋ ਨਹੀਂ ਸਾਰਿਆਂ ਦੇ ਗਲ ਚ ਪਾਤੀ ਵੀ ਇੱਕੋ।
ਹੂੰ
ਅੱਛਾ ਤੁਸੀਂ ਬਦਲ ਬਦਲ ਕੇ ਪਾ ਦਿਓ, ਇੱਕੋ ਹੀ ਪਾਤੀ ਸਾਰਿਆਂ ਦੇ, ਸੋਲਾਂ ਸੌ ਕਰੋੜ, ਸੋਲਾਂ ਸੌ ਕਰੋੜ, ਸੋਲਾਂ ਸੌ ਕਰੋੜ।
ਹੂੰ ਹੂੰ
ਇਹਦਾ ਮਤਲਬ ਤੁਹਾਨੂੰ ਪੁੱਛਦਾ ਹੀ ਕੋਈ ਨਹੀਂ।
ਹੂੰ
ਅਗਲਾ ਕਹਿ ਕੇ ਹੋ ਗਿਆ ਹੋ ਗਿਆ, ਖਬਰਾਂ ਲਵਾ ਕੇ ਤੁਹਾਨੂੰ ਕੋਈ ਪੁੱਛਦਾ ਨਹੀਂ, ਇਹ ਕਹਿਣਾ ਚਾਹੁੰਦੇ ਆ ਤੁਸੀਂ?
ਹਾਂ ਹਾਂ ਬਿਲਕੁਲ।
ਹਾਂ, ਤੇ ਜੇ ਪੁੱਛਦਾ ਨਹੀਂ ਤੇ ਤੁਸੀਂ ਚੱਲੋ ਸਾਰੇ ਜਾਣੇ, ਵਿੱਚੇ ਬਾਜਵੇ ਨੂੰ ਲੈ ਲਓ, ਵਿੱਚੇ ਦੂਜਿਆਂ ਨੂੰ ਲੈ ਲਓ ਤੇ ਦਿੱਲੀ ਚੱਲੋ।
ਹੂੰ ਹੂੰ
ਦਿੱਲੀ ਜਾ ਕੇ ਬੈਠੋ ਨਾ ਤੁਸੀਂ ਤੇ ਧਰਨੇ ਵਾਲੀ ਪਾਰਟੀ ਆ, ਉੱਥੇ ਕੇਜਰੀਵਾਲ ਬੈਠਾ ਉਹਨੂੰ ਵੀ ਅੱਗੇ ਬਿਠਾ ਲਿਓ ਜਰਾ, ਨਾਲੇ ਉਹ ਫੜ ਕੇ ਤਿਹਾੜ ਦੇ ਵਿੱਚ ਦੁਬਾਰਾ ਲੈ ਜਾਣਗੇ ਕਿਉਂਕਿ ਉਹ ਥੋੜਾ ਟਾਈਮ ਹੋ ਗਿਆ ਉਹਨੂੰ ਬਾਹਰ ਆਏ ਨੂੰ। ਇਸ ਕਰਕੇ ਇਸ ਕਰਕੇ ਇਹ ਨਾ ਬੜੀ ਅਫਸੋਸ ਵਾਲੀ ਗੱਲ ਕਿ ਇਹ ਦਿਮਾਗ ਇੰਜ ਲਈ ਬੈਠੇ ਵੀ ਕੇਂਦਰ ਰਾਜ ਕਰ ਰਿਹਾ, ਅਸੀਂ ਐਵੇਂ ਹੀ ਸਬਸਿਡਰੀ ਹੈਗੇ ਆ, ਇਸ ਕਰਕੇ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਤੁਸੀਂ ਪੰਜਾਬ ਦੀ ਸਰਕਾਰ ਆ, ਪੰਜਾਬ ਪੰਜਾਬ ਤੁਹਾਡੇ ਤੋਂ ਉਮੀਦ ਕਰਦਾ, ਉਹ ਜਿਹੜਾ ਪੈਸਾ ਉਹ ਜੇ ਨਹੀਂ ਆਇਆ ਤੇ ਵਿਰੋਧੀਆਂ ਨੂੰ ਨਾਲ ਲੈ ਕੇ ਉੱਥੇ ਚੱਲੋ। ਤੁਸੀਂ ਮਤਾ ਪਾਇਆ ਵੀ ਆ, ਕਿਸੇ ਨੇ ਨਹੀਂ ਵਿਰੋਧ ਕੀਤਾ ਹੋਊਗਾ ਮੈਨੂੰ ਜਿੱਥੋਂ ਤੱਕ ਲੱਗਦਾ, ਮਤਾ ਪਾਤਾ ਪਾਤਾ ਹੈ ਵੀ ਸਾਨੂੰ ਪੈਸੇ ਛੇਤੀ ਭੇਜੋ, ਪਰ ਤੁਹਾਡੇ ਬਾਰਾਂ ਹਜ਼ਾਰ ਕਰੋੜ ਕਿੱਥੇ ਗਏ? ਤੁਸੀਂ ਉਹਦਾ ਜਵਾਬ ਹੀ ਨਹੀਂ ਦਿੰਦੇ, ਉਹ ਬਾਰ-ਬਾਰ ਪੁੱਛਦੇ ਆ। ਔਰ ਸੀਏਜੀ ਕਹਿੰਦਾ ਕਿ ਪੈਸੇ ਦੋ ਹਜ਼ਾਰ ਤੇਈ ਦੇ ਵਿੱਚ ਨੌ ਹਜ਼ਾਰ ਕਰੋੜ ਪਲੱਸ ਸੀਗੇ, ਹੁਣ ਜਿਹੜਾ ਪ੍ਰਧਾਨ ਮੰਤਰੀ ਕਹਿੰਦਾ ਬਾਰਾਂ ਹਜ਼ਾਰ ਕਰੋੜ ਰੁਪਈਆ ਤੁਹਾਡੇ ਅਕਾਊਂਟ ਵਿੱਚ ਹੈਗਾ, ਉਹ ਕਿੱਥੇ ਗਏ? ਉਹਦੇ ਅਗੇਂਸਟ ਕੁਝ ਹੋਰ ਖਾ ਲਿਆ ਜਾਂ ਕਿੱਥੇ ਚਲੇ ਗਏ ਜਾਂ ਕਿਤੇ ਸੜ ਗਏ ਜਾਂ ਕਿਤੇ ਮੀਂਹ ਦੇ ਵਿੱਚ ਭਿੱਜ ਭੁੱਜ ਗਏ, ਰੁੜ ਗਏ। ਤੁਸੀਂ ਇੰਝ ਹੀ ਕਹਿ ਦਿਓ ਵੀ ਰੁੜ ਗਏ ਆ ਜੀ ਮੀਂਹ ਦੇ ਵਿੱਚ, ਬੜਾ ਹੜ੍ਹ ਆਏ ਆ, ਪੈਸੇ ਤੇ ਸੀਗੇ ਬਾਰਾਂ ਹਜ਼ਾਰ ਕਰੋੜ, ਹੁਣ ਉਹਦੀ ਜਗ੍ਹਾ ਹੋਰ ਦੇ ਦਿਓ।
ਉਹ ਤਾਂ ਦੇਣੇ ਤਾਂ ਕੀ ਹੈ, ਤਾਂ ਕਹਿੰਦੇ ਲੋਕਾਂ ਨੂੰ ਉਹ ਬਣਾਤਾ, ਕਹਿੰਦੇ ਜੀ ਇਹਦੇ ਵਿੱਚ ਪਾ ਦਿਓ ਅਕਾਊਂਟ। ਉਹ ਤੋਂ ਬਾਅਦ ਕਹਿੰਦੇ ਜਿਹੜੀਆਂ ਪੰਚਾਇਤਾਂ ਨੇ, ਪੰਚਾਇਤਾਂ ਦੇ ਵਿੱਚ ਫੰਡ ਪਿਆ ਪੰਜ ਪੰਜ ਪਰਸੈਂਟ ਅਸੀਂ ਉਹ ਤੋਂ ਲੈ ਲਾਂਗੇ।
ਉਹ ਵੀ ਆਹੋ ਉਹਨਾਂ ਸਾਂਝੀਆਂ ਦੋ ਮੇਰਾ ਖਿਆਲ ਪੌਣੇ ਕੁ ਤਿੰਨ ਸੌ ਪੰਚਾਇਤਾਂ ਆ, ਉਹਨਾਂ ਚੋਂ ਵੀ ਥੋੜੀਆਂ ਹੀ ਨੇ ਕਿਹਾ ਇੰਜ ਪੰਚਾਇਤਾਂ ਦਾ ਪੈਸਾ ਕਿਉਂ? ਪੰਚਾਇਤਾਂ ਨੂੰ ਪੈਸਾ ਦੇਣਾ ਹੁੰਦਾ ਕਿ ਉਹਨਾਂ ਤੋਂ ਲੈਣਾ ਹੁੰਦਾ?
ਇਹ
ਪੰਚਾਇਤਾਂ ਦਾ ਜਿਹੜਾ ਪੈਸਾ ਉਹ ਸਾਂਝੀਆਂ ਜ਼ਮੀਨਾਂ ਦਾ, ਉਹ ਉਹਨਾਂ ਦੇ ਵਿੱਚ ਗਰੀਬਾਂ ਦਾ ਵੀ ਪੈਸਾ, ਦਲਿਤਾਂ ਦਾ ਵੀ ਪੈਸਾ, ਹੋਰਨਾਂ ਦਾ ਪੈਸਾ, ਉਹਨਾਂ ਦੀ ਉਹ ਇੱਕ ਜਾਇਦਾਦ। ਤੁਸੀਂ ਸਗੋਂ ਉਹਨਾਂ ਨੂੰ ਹੋਰ ਸਸ਼ਕਤ ਕਰੋ, ਜਿਹੜਾ ਉਹਨਾਂ ਦਾ ਪੈਸਾ ਉਹਨਾਂ ਨੂੰ ਕਹੋ ਅਸੀਂ ਤੁਹਾਡੇ ਲਈ ਇੱਥੇ ਕਾਲਜ ਖੋਲ੍ਹ ਰਹੇ ਹਾਂ, ਅਸੀਂ ਤੁਹਾਡੇ ਲਈ ਇੱਥੇ ਕੋਈ ਸਪੋਰਟਸ ਕੰਪਲੈਕਸ ਬਣਾ ਰਹੇ ਹਾਂ, ਇਸ ਕਿਸਮ ਦਾ ਉਹਨਾਂ ਨੂੰ ਸਗੋਂ ਤੁਸੀਂ ਦਿਓ, ਉਤਸ਼ਾਹਿਤ ਕਰੋ ਉਹਨਾਂ ਦੇ ਪੈਸੇ ਨਾਲ, ਤਾਂ ਕਿ ਉਹ ਹੋਰ ਪੈਸਾ ਇਕੱਠਾ ਕਰਕੇ ਆਪਣਾ ਕਮਿਊਨਿਟੀ ਦਾ ਭਲਾ ਕਰਨ, ਪਿੰਡਾਂ ਦਾ ਭਲਾ ਕਰਨ। ਤੁਸੀਂ ਉਹਨਾਂ ਤੇ ਜਜ਼ੀਆ ਲਾਤਾ ਕਿ ਸਾਨੂੰ ਪੈਸੇ ਪਿੱਛੋਂ ਭੇਜੋ, ਅਸੀਂ ਭੁੱਖੇ ਮਰਨ ਲੱਗੇ ਹੋਏ। ਤੇ ਤੁਸੀਂ ਕਾਹਦੇ ਲਈ ਸਰਕਾਰ ਆ? ਤੁਸੀਂ ਤਾਂ ਕਹਿੰਦੇ ਸੀ ਅਸੀਂ ਪੰਜਾਹ ਹਜ਼ਾਰ ਕਰੋੜ ਰੁਪਈਆ ਸ਼ਰਾਬ ਤੋਂ ਤੇ ਰੇਤਾ ਬਜਰੀ ਤੋਂ ਇਕੱਠਾ ਕਰ ਦੇਣਾ, ਪੈਸੇ ਇੰਨੇ ਹੋਣਗੇ ਕਿ ਰੁੜਦੇ ਫਿਰਨਗੇ, ਗਲੀਆਂ 'ਚ ਉੱਡਦੇ ਫਿਰਨਗੇ ਨੋਟ। ਤੁਸੀਂ ਤੇ ਇੰਝ ਹੀ ਕਹਿ ਰਹੇ ਸੀ ਉਹ ਕਿੱਥੇ ਗਏ ਪੈਸੇ?
ਕਰਜ਼ਾ ਤਾਂ ਐਂ ਕਹਿੰਦੇ ਐਂ ਤਾਰ ਦਾਂਗੇ।
ਸਾਰੇ ਲੋਕ ਹੁਣ ਪੁੱਛ ਰਹੇ ਆ ਕਿ ਤੁਸੀਂ ਮਰੂ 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 ਕਰੀ ਜਾਂਦੇ ਆ, ਭੁੱਖੇ ਮਰਦੇ, ਹਾਏ ਓਏ ਮਰ ਗਏ, ਹਾਏ ਓਏ ਮਰ ਗਏ। ਕਦੀ ਪ੍ਰਧਾਨ ਮੰਤਰੀ ਅੱਗੇ ਹਾੜੇ ਕੱਢਦੇ ਆ, ਕਦੀ ਤੁਸੀਂ ਪੰਚਾਇਤਾਂ ਦੇ ਗੱਲਾਂ ਕਰਦੇ ਆ, ਕਦੀ ਤੁਸੀਂ ਉਹ ਇੱਕ ਆਪਣਾ ਹੀ ਅਕਾਊਂਟ ਖੋਲ ਦਿੱਤਾ ਰੰਗਲਾ, ਪੰਜਾਬ ਨੂੰ ਕੰਗਲਾ ਕਰ ਦਿੱਤਾ ਤੇ ਨਾ ਰੰਗਲਾ ਰੱਖ
ਸੀਐਮ ਰਿਲੀਫ ਫੰਡ ਚ ਕਿਉਂ ਨਹੀਂ ਮੰਗੇ ਇਹਨਾਂ ਨੇ?
ਉਹ ਕਿਉਂਕਿ ਉਹਦੇ ਤੇ ਜਵਾਬਦੇਹੀ ਆ, ਅਗਲਿਆਂ ਨੇ ਪੁੱਛਣਾ ਕਿ ਕਿੱਥੇ ਖਰਚੇ, ਕਿੰਨੇ ਪੈਸੇ ਆਏ।
ਇੱਥੇ ਵੀ ਕਰਪਸ਼ਨ
ਤੇ ਲੋਕ ਤੇ ਡਾਊਟ ਹੀ ਕਰਨਗੇ ਨਾ ਕਿ ਕੇਜਰੀਵਾਲ ਲੈ ਜਾਊਗਾ, ਕਿ ਇਹ ਪੈਸੇ ਕੇਜਰੀਵਾਲ ਲਈ ਇਕੱਠੇ ਕੀਤੇ ਜਾ ਰਹੇ ਆ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ। ਹਾਲਤ ਇਹ ਬਣ ਗਈ ਕਿ leader of opposition Pratap Singh Bajwa ਨੂੰ ਇਹ ਕਹਿਣਾ ਪਿਆ ਵੀ ਉਹ ਲੋਕੋ ਇਹਦੇ 'ਚ ਪੈਸੇ ਨਾ ਪਾਇਓ।
ਵੀ ਇਹਨਾਂ ਨੇ ਲੁੱਟ ਲੈਣੇ ਆ, ਇਹਨਾਂ ਨੇ ਖਾ ਜਾਣੇ ਆ, ਇਹਨਾਂ ਨੇ ਇਹਨਾਂ ਨੇ ਲੋਕਾਂ ਦੇ ਉੱਤੇ ਨਹੀਂ ਲਾਉਣੇ ਹੈਗੇ।
ਬਿਲਕੁਲ। ਹੂੰ ਹੂੰ ਹੂੰ
ਮੈਂ ਨਹੀਂ ਕਹਿੰਦਾ ਕਿ ਇਹ ਗੱਲ ਪ੍ਰਤਾਪ ਸਿੰਘ ਬਾਜਵਾ ਦੀ ਸੱਚੀ ਹੋਊਗੀ, ਪਰ ਇਹਨਾਂ ਨੇ, ਪ੍ਰਧਾਨ ਮੰਤਰੀ ਨੇ ਇੰਜ ਕੀਤਾ।
ਹੂੰ ਹੂੰ
ਪ੍ਰਧਾਨ ਮੰਤਰੀ ਨੇ ਵੀ ਜਿਹੜਾ ਆਪਣਾ ਫੰਡ, ਜਦੋਂ ਇਹ ਸੱਤਾ ਚ ਆਇਆ ਤੇ ਉਹਨੇ ਮਨਮੋਹਨ ਸਿੰਘ ਵਾਲੇ ਫੰਡ ਚ ਅਕਾਊਂਟ 'ਚ ਨਹੀਂ ਪੈਸੇ ਪਵਾਏ, ਆਪਣਾ ਅਕਾਊਂਟ ਅਲੱਗ ਖੋਲ ਕੇ ਪਵਾਏ।
ਹੂੰ ਅੱਛਾ।
ਉਦਣ ਇਹੀ ਕੇਜਰੀਵਾਲ ਉਹਨਾਂ ਨੂੰ ਕਹਿੰਦਾ ਸੀਗਾ ਕਿ ਆਹ ਕੀ ਕੀਤਾ ਜੀ, ਇਹ ਤੇ ਪੈਸੇ ਲੂਟਣੇ ਕੇ ਲਈ ਕਰ ਰਹੇ हैं ਆਪ, ਆਪ ਖਾਣੇ ਕੇ ਲਈ ਕਰ ਰਹੇ हैं ਆਪ।
ਹੂੰ ਹੂੰ
ਉਹ ਜਿਹੜਾ ਸੀਏਜੀ ਦੇ under, controller and accountant general ਦੇ ਅੰਡਰ ਜਿਹਨੇ ਜਿਹਨੇ ਜਿਹਦੀ ਆਡਿਟਿੰਗ ਹੋਣੀ ਆ ਗਵਰਨਮੈਂਟ ਵੱਲੋਂ, ਤੁਸੀਂ ਉਸ ਅਕਾਊਂਟ 'ਚ ਪੈਸੇ ਪਾਓ।
ਹੂੰ ਹੂੰ ਹੂੰ
ਇਹ ਉਦਣ ਉਹਨਾਂ ਨੂੰ ਕਹਿੰਦੇ ਸੀ, ਹੁਣ ਇਹਦਾ ਆਪਣਾ ਖਲਵਾਤਾ।
ਆਪਣਾ ਕੰਮ
ਇਸ ਕਰਕੇ ਜਿਹੜਾ ਜਿੱਥੋਂ ਦਾਅ ਲੱਗਦਾ ਉਹ ਲਾਉਂਦਾ, ਲੋਕਾਂ ਦਾ ਬੇਵਕੂਫ ਬਣਾਉਂਦੇ ਆ।
ਲਾਉਂਦਾ
ਇਸ ਲਈ ਮੈਂ ਤੇ ਕਹਿੰਦਾ ਕਿ ਚਾਹੀਦਾ ਇਹ ਹੈ ਕਿ ਹੁਣ ਲੋਕਾਂ ਨੇ ਆਪਣਾ ਬਹੁਤ ਹਿੰਮਤ ਦਿਖਾਈ ਹੈ, ਇਸ ਸਰਕਾਰ ਦੀ ਜਵਾਬਦੇਹੀ ਜਿਹੜੀ ਆ ਉਹ ਤੈਅ ਹੋਣੀ ਚਾਹੀਦੀ ਆ।
ਹੂੰ
ਆਉਣ ਵਾਲੇ ਸਮੇਂ 'ਚ ਲੋਕ, ਮੇਰਾ ਖਿਆਲ ਹੈ, ਇਹਨਾਂ ਤਜਰਬਿਆਂ ਨੂੰ, ਜਿਸ ਕਿਸਮ ਦੀ ਇਹ ਖਿੱਲੀ ਉਡਾਉਂਦੇ ਆ ਜਾਂ ਕਰਦੇ ਆ ਅਸੈਂਬਲੀ ਦੇ ਅੰਦਰ ਤੇ ਬਾਹਰ, ਉਸ ਦੀ ਜਵਾਬਦੇਹੀ ਤੇ ਜ਼ਰੂਰ ਤੈਅ ਕਰਨਗੇ।
ਤੇ ਹੂੰ ਤੇ ਪ੍ਰੋਫੈਸਰ ਸਾਹਿਬ, ਇਹ ਹੈ ਵਿਧਾਨ ਸਭਾ ਦੇ ਵਿੱਚ ਹੁੰਦਾ ਵੀ ਚਲੋ ਪੰਜਾਬ ਦੇ ਬਾਰੇ ਗੱਲ ਹੋਵੇ ਨਾ, ਪੰਜਾਬ 'ਚ ਜੋ ਖਾਮੀਆਂ ਨੇ ਜਾਂ ਜੋ ਮੁੱਦੇ ਨੇ ਉਹਨਾਂ 'ਤੇ ਗੱਲ ਹੋਵੇ, ਉੱਥੇ ਭਗਵੰਤ ਸਿੰਘ ਮਾਨ ਹੋਣੀ ਉੱਠਦੇ ਨੇ, ਬੋਲਦੇ ਨੇ ਸੁਖਬੀਰ ਸਿੰਘ ਬਾਦਲ ਬਾਰੇ। ਨਾ ਸੁਖਬੀਰ ਸਿੰਘ ਬਾਦਲ ਸੱਤਾ 'ਚ ਹੈ, ਨਾ ਐਲ ਓ ਪੀ ਹੈ, ਨਾ ਉਹ ਐਮ ਐਲ ਏ ਹੈ, ਉਹਦੇ 'ਤੇ ਤੰਜ ਕੱਸਿਆ ਜਾਂਦਾ। ਕਹਿੰਦੇ ਜੀ ਉਹ ਕਹਿੰਦਾ ਮੈਂ ਪੈਸੇ ਵੰਡ ਤੇ, ਕਹਿੰਦਾ ਮੈਨੂੰ ਪਤਾ ਕਿੱਥੋਂ ਵੰਡੇ ਨੇ, ਸਾਰਾ ਕੁਝ ਕੱਢ ਲਾਂਗੇ।
ਸੱਚੀ ਗੱਲ ਪਤਾ ਕੀ ਹੈ, ਇਹ ਤੇ ਬਹਿ ਗਿਆ ਸੀ ਉੱਥੇ ਹਸਪੀਟਲ 'ਚ ਜਾ ਕੇ, ਉਦੋਂ ਲੋੜ ਸੀ ਨਾ ਕੰਮ ਕਰਨ ਦੀ, ਬਿਮਾਰ ਹੋ ਗਿਆ।
ਹਾਂ ਹੂੰ ਹੂੰ ਹੂੰ
ਚਲੋ ਸੱਚੀ ਵੀ ਹੋ ਸਕਦਾ ਕਿਸੇ ਤੇ ਬਿਮਾਰੀ ਕਿਸੇ ਨੂੰ ਨਾ ਹੋਵੇ, ਪਰ ਉਹ ਬੜਾ ਕਰੂਸ਼ੀਅਲ ਟਾਈਮ ਸੀ।
ਹੂੰ ਹੂੰ
ਲੋਕਾਂ ਨੂੰ ਇੰਜ ਲੱਗਣ ਲੱਗਾ ਕਿ ਸੁਖਬੀਰ ਬਾਦਲ ਚੀਫ ਮਿਨਿਸਟਰ ਬਣ ਗਿਆ, ਕਿਉਂਕਿ ਸਾਰੀ ਜਗ੍ਹਾ ਦਿਖਦਾ ਹੀ ਉਹੀ ਸੀਗਾ।
ਹੂੰ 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 ਫਿਰ ਵੀ ਆ ਗਏ।
ਸ਼ੁਰੂ ਸ਼ੁਰੂ ਦੀਆਂ ਗੱਲਾਂ, ਬਾਅਦ ਚ ਤੇ ਸਾਰੇ ਹੋਰ ਵੀ ਆ ਗਏ, ਗਵਈਏ, ਕਲਾਕਾਰ, ਸਟਾਰ ਸਾਰੇ ਆ ਗਏ।
ਹਾਂ
ਸ਼ੁਰੂ ਸ਼ੁਰੂ ਚ ਪੱਚੀ ਤਰੀਕ ਤੋਂ ਹੀ, ਪਿਛਲੇ ਮਹੀਨੇ ਦੀ ਤੋਂ ਉਹ ਐਕਟਿਵ ਹੋ ਗਏ ਸੀ। ਵਿੱਚੇ ਹੀ ਹਰਜਿੰਦਰ ਸਿੰਘ ਧਾਮੀ, ਐਸਜੀਪੀਸੀ ਤੇ ਇਹ ਇਹਨਾਂ ਨੇ ਦੋ ਕੰਮਾਂ ਦੇ ਵਿੱਚ ਸੁਖਬੀਰ ਬਾਦਲ ਉਹਨਾਂ ਨੇ ਬਹੁਤ ਤਕੜਾ ਇਨੀਸ਼ੀਏਟਿਵ ਲਿਆ। ਲੈਂਡ ਪੂਲਿੰਗ ਤੇ ਸਭ ਤੋਂ ਪਹਿਲਾਂ ਐਨ ਮੋਰਚਾਬੰਦੀ, ਕਹਿੰਦੇ ਜੇਲ੍ਹਾਂ ਭਰਾਂਗੇ।
ਹੂੰ ਹੂੰ
ਉਹ ਅਕਾਲੀ ਦਲ ਆ ਜਿਹੜਾ ਕਿਸੇ ਵੇਲੇ ਜੇਲ੍ਹ ਜੇਲ੍ਹ ਯਾਤਰਾ ਮਤਲਬ ਲਗਾਤਾਰ ਜਾਰੀ ਰੱਖਦਾ ਹੈ।
ਹੂੰ ਜਾਰੀ।
ਉਹਦੇ ਤੋਂ ਉਹਦੇ ਚ ਵੀ ਇਹਨਾਂ ਨੇ ਜਿੱਤ ਹਾਸਲ ਕੀਤੀ, ਵਾਪਸ ਕਰਵਾ ਕੇ ਹਟੇ।
ਹੂੰ ਹੂੰ
ਦੂਜੇ ਪਾਸੇ ਜਦੋਂ ਇਹ ਕਰੋਪੀ ਆਈ ਹੈ, ਇਹ ਇਹ ਉਹ ਉਹ ਵੀ ਉਹ ਵੀ ਇਹਨਾਂ ਵੱਲੋਂ ਸੀ, ਇਹ ਵੀ ਇਹਨਾਂ ਦੀ ਨਲਾਇਕੀ ਕਰਕੇ ਹੋਇਆ।
ਹੂੰ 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 ਹਾਂ, ਗੇਟ ਹੀ ਰੁੜ ਗਏ।
ਗੇਟ ਹੀ ਰੁੜ ਗਏ, ਤੁਸੀਂ ਦੇਖੋ ਤੇ ਗੇਟ ਹੀ ਰੁੜ ਗਏ, ਯਾਨੀ ਕੋਈ ਕਿਸੇ ਕਿਸਮ ਦਾ ਧਿਆਨ ਨਹੀਂ ਸੀ। ਖੈਰ ਚਲੋ, ਉਹਦੇ ਚ ਵੀ ਉਹਨਾਂ ਨੇ ਜੋ ਵੀ ਕੀਤਾ, ਹੁਣ ਇਹ ਬਾਰ-ਬਾਰ ਸਵਾਲ ਮੀਡੀਆ ਵੀ ਸੁਖਬੀਰ ਬਾਦਲ ਨੂੰ ਕਰਦਾ ਕਿ ਤੁਸੀਂ ਇਹ ਪੈਸੇ ਕਿੱਥੋਂ ਆਏ।
ਹੂੰ ਹੂੰ ਹੂੰ
ਉਹਨਾਂ ਦਾ ਬੜਾ ਸਾਫ਼ ਜਵਾਬ ਹੈ ਹਰਜਿੰਦਰ ਸਿੰਘ ਧਾਮੀ ਦਾ ਤੇ ਉਹਨਾਂ ਦਾ ਵੀ ਇੱਕ ਵੀ ਪੈਸਾ ਜਿਹੜਾ ਐਸਜੀਪੀਸੀ ਦਾ ਹੁੰਦਾ ਉਹ ਕਿਸੇ ਨੂੰ ਕੈਸ਼ ਨਹੀਂ ਦਿੱਤਾ ਜਾ ਸਕਦਾ।
ਹੂੰ
ਵੀ ਆਹ ਲੈ ਚੱਕ ਕੈਸ਼, ਇਹ ਤੇ ਉੱਥੇ ਬੋਰੀਆਂ ਥੋੜੀ ਭਰੀਆਂ ਵੀ ਇੱਕ ਬੋਰੀ ਤੂੰ ਲੈ ਜਾ ਤੇ ਉਹ।
ਇਹ 'ਤੇ ਕਾਨਫਰੰਸ ਵੀ ਹੋਈ ਹੈ।
ਹਾਂ ਬਿਲਕੁਲ, ਸਾਰੇ ਦਾ ਸਾਰਾ ਬੜਾ ਟਰਾਂਸਪੇਰੈਂਟ ਢੰਗ ਨਾਲ ਪੈਸਾ ਜਿਹੜਾ ਉੱਥੇ ਹੁੰਦਾ, ਕੈਮਰੇ ਲੱਗੇ ਹੁੰਦੇ ਆ, ਈਵਨ ਜਦੋਂ ਕੈਸ਼ ਆ ਉੱਥੇ ਵੀ ਕੈਮਰੇ, ਜਦੋਂ ਕਾਊਂਟ ਹੁੰਦਾ ਉੱਥੇ ਵੀ ਕੈਮਰੇ।
ਹਾਂ ਹੂੰ
ਇਸ ਕਰਕੇ ਉਹਦੇ 'ਚ ਕੋਈ ਇੱਕ ਵੀ ਪੈਸਾ ਇੱਧਰ ਉੱਧਰ ਨਹੀਂ ਗੁਰੂ ਦੀ ਗੋਲਕ ਦਾ ਹੋ ਸਕਦਾ।
ਹੂੰ
ਇਹ ਉਹਨਾਂ ਦਾ ਜਵਾਬ ਹੈ।
ਹੂੰ
ਦੂਸਰੀ ਗੱਲ, ਜੇ ਦਿੱਤਾ ਵੀ ਹੋਵੇ, ਲੋਕਾਂ ਦਾ ਪੈਸਾ ਲੋਕਾਂ ਨੂੰ ਦੇਣਾ ਚਾਹੀਦਾ।
ਲੋਕਾਂ ਨੂੰ ਦੇਣਾ ਚਾਹੀਦਾ।
ਕਦੋਂ ਦੇਣਾ ਫਿਰ?
ਹੂੰ।
ਇਹ ਕੋਈ ਉਹਨਾਂ ਦਾ ਉੱਥੇ ਐਸਜੀਪੀਸੀ ਦੇ ਹਾਲਤ ਨਹੀਂ ਚੱਲਦੇ।
ਹੂੰ।
ਔਰ ਸ਼੍ਰੋਮਣੀ ਅਕਾਲੀ ਦਲ ਤੇ ਐਸਜੀਪੀਸੀ ਦਾ ਇੱਕ ਬਹੁਤ ਇੰਜ ਰਿਸ਼ਤਾ ਵੀ ਹੈਗਾ। ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਅਕਾਲੀ ਦਲ 'ਚ ਵੀ ਬਹਿੰਦਾ ਵਰਕਿੰਗ ਕਮੇਟੀ ਦੀ ਮੀਟਿੰਗ ਤੇ ਉੱਥੇ ਦਾ ਪ੍ਰਧਾਨ ਵੀ ਹੈ।
ਕਮੇਟੀ 'ਚ, ਪ੍ਰਧਾਨ ਵੀ ਹੈ।
ਇਸ ਕਰਕੇ ਮੈਨੂੰ ਇਹ ਲੱਗਦਾ ਇਹ ਕੋਈ ਚਰਚਾ ਜਿਹੜੀ ਆ ਬਣਦੀ ਨਹੀਂ। ਅਸਲ ਗੱਲ ਕੀ ਹੈਗੀ ਆ ਸੰਦੀਪ ਭਾਈ, ਅਸਲੀ ਗੱਲ ਇਹ ਹੈ ਕਿ ਉਹਨਾਂ ਨੂੰ ਲੱਗਾ ਇਹ ਤੇ ਆ ਗਏ।
ਹਾਂ ਹਾਂ।
ਅਸਲੀ ਤਾਂ ਉਹ ਨਾ ਹੁੰਦਿਆਂ ਵੀ ਡਰੀ ਜਾਂਦੇ ਆ, ਉਹ ਆ ਗਏ। ਉਹਨਾਂ ਨੂੰ ਹੁਣ ਬੜਾ ਬੜਾ ਕੇ ਜਿਸ ਤਰ੍ਹਾਂ ਬੰਦਾ ਡਰਦਾ ਨਾ ਕਿ ਉਹ ਉਹ ਹਰੀ ਸਿੰਘ ਨਲੂਆ ਆ ਗਿਆ ਜਿਵੇਂ ਨਿਆਣਿਆਂ ਨੂੰ, ਉਹ ਮੁਸਲਮਾਨਾਂ ਦੀਆਂ ਔਰਤਾਂ ਬਾਰੇ
ਜਿਉਂ ਜਿਉਂ ਸਤਾਈ ਨੇੜੇ ਆਈ ਜਾਂਦੀ ਹੈ ਘਬਰਾਹਟ ਆਈ ਹੋਈ ਜਾਂਦੀ ਹੈ।
ਬਿਲਕੁਲ, ਜਿਵੇਂ ਜਿਵੇਂ ਸਤਾਈ ਆਉਂਦੀ ਇਹਨਾਂ ਨੂੰ ਲੱਗਦਾ ਕਿ ਯਾਰ ਇਹ ਤੇ ਇੰਨਾ ਛਾ ਗਏ, ਦੋ ਵਾਰੀ ਸਾਨੂੰ ਇੱਕ ਵਾਰੀ ਲੈਂਡ ਪੂਲਿੰਗ ਤੇ ਚਿੱਤ ਕਰ ਗਏ, ਹੁਣ ਦੁਬਾਰਾ ਫੇਰ ਇਸ ਕੰਮ 'ਚ ਕਰ ਗਏ। ਉਹ ਡਰ ਚੋਂ, ਉਸ ਭੈ ਚੋਂ ਕਿ ਅਸਲੀ ਸਰਕਾਰ ਜੇ ਕੋਈ ਚੱਲਦੀ ਨਜ਼ਰ ਆ ਰਹੀ ਸੀ ਤੇ ਉਹ ਸੁਖਬੀਰ ਬਾਦਲ ਦੀ ਨਜ਼ਰ ਆ ਰਹੀ ਸੀ। ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਯਾਰ ਚੀਫ ਮਿਨਿਸਟਰ ਸੁਖਬੀਰ ਬਾਦਲ ਆ ਜਾਂ ਇੱਥੇ ਭਗਵੰਤ ਮਾਨ ਆ।
ਤੇ ਇੱਕ ਹੋਰ ਜੀ, ਇਸ ਤੁਸੀਂ ਸੁਖਬੀਰ ਬਾਦਲ ਦੀ ਗੱਲ ਕਰੀਏ, ਹੁਣ ਲੰਘੇ ਦਿਨ ਮਜੀਠੀਆ ਨਾਲ ਮੁਲਾਕਾਤ ਕਰਕੇ ਆਏ ਨੇ ਸੁਖਬੀਰ ਸਿੰਘ ਬਾਦਲ। ਮਜੀਠੀਆ ਨਾਲ ਮਿਲਾ ਮੁਲਾਕਾਤ ਕਰਨ ਤੋਂ ਬਾਅਦ ਆਉਂਦੇ ਨੇ, ਪ੍ਰੈਸ ਦੇ ਰੂਬਰੂ ਹੁੰਦੇ ਨੇ, ਉੱਥੇ ਉਹ ਸਿੱਧੇ ਤਰੀਕੇ ਦੇ ਨਾਲ ਐਸਐਸਪੀ ਨੂੰ ਧਮਕੀ ਦਿੰਦੇ ਨੇ, ਕਹਿੰਦੇ ਮਿੱਤਰਾ ਪਾਸਪੋਰਟ ਬਣਾ ਲਾ, ਫਰਾਰ ਹੋ ਜੀ, ਨਹੀਂ ਸਾਡੀ ਸਰਕਾਰ ਆਈ ਲੈ। ਇਹ ਧਮਕੀਆਂ ਕੀ ਵੀ ਇਹ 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 ਗੱਲ ਸਹੀ ਹੈ ਜਾਂ ਗਲਤ ਹੈ? ਕਿਉਂਕਿ ਸਰਕਾਰ ਬਣਨ ਤੋਂ ਪਹਿਲਾਂ ਹੀ ਤੁਸੀਂ ਧਮਕੀਆਂ ਦੇ ਰਹੇ ਹੋ ਅਫਸਰਾਂ ਨੂੰ।
ਦੋਵੇਂ ਗੱਲਾਂ ਹੀ ਆ, ਠੀਕ ਵੀ ਆ ਗਲਤ ਵੀ ਆ।
ਹੂੰ, ਹੂੰ।
ਠੀਕ ਇਸ ਕਰਕੇ ਹੈ ਕਿ ਜੇ ਕੋਈ ਗਲਤ ਕਰਦਾ ਤਾਂ ਉਹਨੂੰ ਡਰ ਹੋਣਾ ਚਾਹੀਦਾ ਕਿ ਕੱਲ ਨੂੰ ਸਰਕਾਰ ਬਦਲੂਗੀ, ਜਿਹੜੀ ਉਹਨੇ ਗੱਲ ਕਹੀ ਕਿ ਤੁਹਾਨੂੰ ਜਵਾਬਦੇਹੀ ਹੋਊ।
ਹੂੰ।
ਜੇ ਉਹ ਠੀਕ ਹੈ ਤੇ ਉਹਨੂੰ ਡਰਨ ਦੀ ਲੋੜ ਹੀ ਨਹੀਂ, ਭਾਵੇਂ ਸੌ ਧਮਕੀਆਂ ਦੇਈ ਜਾਵੇ।
ਹੂੰ।
ਧਮਕੀ ਦਾ ਤੇ ਅਸਰ ਉਹਨੂੰ ਤਾਂ ਲੈਣਾ ਚਾਹੀਦਾ ਕਿ ਜੇ ਉਹ ਗਲਤ ਕੰਮ ਕਰ ਰਿਹਾ।
ਗਲਤ ਕੰਮ ਕਰ ਰਿਹਾ।
ਉਹਨੇ ਤੇ ਇਹੀ ਗੱਲ ਕਹੀ ਕਿ ਤੂੰ ਗਲਤ ਕੰਮ ਕਰ ਰਿਹਾ ਕਾਕੇ, ਤੇ ਫਿਰ ਸਰਕਾਰ ਆ ਲੈਣ ਦੇ ਤੈਨੂੰ ਅਸੀਂ ਭਜਾਵਾਂਗੇ।
ਹੂੰ, ਹੂੰ।
ਮਤਲਬ ਜਿਸ ਤਰ੍ਹਾਂ ਪੰਜਾਬੀ ਸਾਰੇ ਬੋਲਦੇ, ਹਾਲਾਂਕਿ ਭਾਸ਼ਾ ਠੀਕ ਨਹੀਂ ਮੈਂ ਮੰਨਦਾ, ਕਹਿਣ ਕਿ ਜੋ ਕਾਨੂੰਨ 'ਚ ਬਣਦਾ ਉਹ ਕਰਾਂਗੇ, ਅਸੀਂ ਕਾਨੂੰਨੀ ਕਾਰਵਾਈ ਕਰਾਂਗੇ, ਇਹ ਗੱਲ ਹੋਣੀ ਚਾਹੀਦੀ।
ਹੂੰ,
ਪਾਸਪੋਰਟ ਬਣਾ ਲਾ, ਇਹ ਤੇ ਥੋੜਾ ਜਿਹਾ ਪੰਜਾਬੀ ਸਟਾਈਲ ਹੈ ਨਾ ਵੀ ਤੈਨੂੰ ਅਸੀਂ ਤੂੰ ਇਹ ਕਹਿੰਦੇ ਕਿ ਤੂੰ ਅੱਗੇ ਅੱਗੇ ਵਾਹਣਾ ਚ ਭਜਾਵਾਂਗੇ, ਇਹ ਵੀ ਗੱਲ ਕਹਿ ਸਕਦੇ ਆ। ਇਸ ਕਰਕੇ ਉਹ ਸਟਾਈਲ ਦੇ ਵਿੱਚ ਮੈਂ ਨਹੀਂ ਸ਼ਾਮਲ ਹੁੰਦਾ, ਪਰ ਇਹ ਗੱਲ ਜ਼ਰੂਰ ਹੈ ਕਿ ਜੇ ਕੋਈ ਸਰਕਾਰੀ ਅਫਸਰ ਕਾਨੂੰਨ ਦੀ ਰੱਖਿਆ ਕਰਨ ਦੀ ਜਗ੍ਹਾ ਜਾਂ ਜਿਸ ਕੰਮ ਦੀ ਡਿਊਟੀ ਲਾਈ ਆ ਉਹ ਦੂਸਰਿਆਂ ਦਾ ਹੱਥ ਠੋਕਾ ਬਣਿਆ ਆ, ਰਾਜਨੀਤਿਕ ਟੂਲ ਬਣਿਆ, ਜਿਵੇਂ ਸੈਂਟਰਲ ਏਜੰਸੀਆਂ ਆ, ਈਡੀ ਬਾਰੇ, ਸੀਬੀਆਈ ਬਾਰੇ, ਉਹ ਕੇਂਦਰੀ ਸਰਕਾਰ ਦੇ ਟੂਲ ਬਣੇ ਹੋਏ ਆ, ਕਹਿੰਦੇ ਨਾ ਬਾਰ-ਬਾਰ ਕਿਹਾ ਜਾਂਦਾ।
ਹੂੰ ਹੂੰ।
ਜੇ ਤੁਸੀਂ ਟੂਲ ਦੇ ਤੌਰ ਤੇ ਕੰਮ ਕਰੋਗੇ, ਵਿਰੋਧੀ ਪਾਰਟੀਆਂ ਨੂੰ ਦਬਾਉਣ ਲਈ ਕੰਮ ਕਰੋਗੇ, ਇਹ ਤੇ ਫਿਰ ਕੋਈ ਵਿਰੋਧੀ ਪਾਰਟੀ ਵੀ ਆਪਣੀਆਂ ਅੱਖਾਂ ਦਿਖਾਉਣਗੀਆਂ ਵੀ ਚੰਗਾ ਵੀ ਸਾਡਾ ਵੇਲਾ ਜਿੱਦਣ ਆਇਆ ਫਿਰ ਤੂੰ ਤਿਆਰ ਰਹੀਂ, ਅਸੀਂ ਫਿਰ ਤੈਨੂੰ ਵੀ ਤੂੰ ਆਪਣਾ ਡਿਊਟੀ ਕਰ, ਨਾ ਕਿ ਡਿਊਟੀ ਤੋਂ ਬਾਹਰ ਜਾ ਕੇ ਦੂਜੇ ਬੰਦਿਆਂ ਲਈ ਕੁਝ ਕਰ।
ਹੂੰ,
ਦੂਜੀ ਗੱਲ ਇਹ ਵੀ ਹੈ, ਤੁਸੀਂ ਇਹ ਵੀ ਚੀਜ਼ ਨੋਟ ਕੀਤੀ ਹੋਣੀ ਆ, ਮੈਨੂੰ ਇੰਜ ਲੱਗਦਾ ਸੀਗਾ ਕਿ ਸੁਖਬੀਰ ਬਾਦਲ ਮਿਲਣ ਕਿਉਂ ਨਹੀਂ ਗਿਆ ਅਜੇ ਤੱਕ, ਤਿੰਨ ਮਹੀਨੇ ਹੋ ਗਏ।
ਇਹ ਤੇ ਮੈਨੂੰ ਕੱਲ ਜਦੋਂ ਜਾ ਕੇ ਆਏ ਉਦੋਂ ਪਤਾ ਲੱਗਾ ਕਿ ਯਾਰ ਮਿਲਣ ਦਿੱਤਾ ਹੀ ਨਹੀਂ ਸੀ ਜਾਂਦਾ।
ਹੂੰ ਨਹੀਂ ਸੀ, ਹਾਂ।
ਮੈਂ ਇਸ ਗੱਲ ਤੇ ਹੈਰਾਨ ਆ ਕਿ ਇੱਕ ਪਾਰਟੀ ਦਾ ਪ੍ਰਧਾਨ ਹੋਵੇ, ਉਹਨੂੰ ਨਾ ਮਿਲਣ ਦਿੱਤਾ ਜਾਵੇ ਯਾਰ, ਹੱਦ ਹੋ ਗਈ ਹੈ।
ਹੂੰ। ਹੂੰ
ਉਹਦੀ ਘਰ ਦੀ ਨੂੰ ਮਿਲਣ ਚ ਵੀ, ਉਹਦੀ ਜਿਹੜੀ ਆਪਣੀ ਹਰਸਿਮਰਤ ਕੌਰ ਬਾਦਲ ਨੂੰ ਆਪਣੇ ਭਰਾ ਨੂੰ ਰੱਖੜੀ ਤੇ ਦੋ ਮਿੰਟ ਮਿਲਣ ਦਿੱਤਾ।
ਉਹੀ ਗੱਲ ਵੀ ਡੇਰਾ ਬਿਆਸ ਮੁਖੀ ਨੂੰ ਕਾਹਤੋਂ ਇੰਨੇ ਮਿੰਟ ਦਿੱਤੇ ਜਾਂਦੇ ਨੇ?
ਉਹਨੇ ਉਹ ਤੇ ਫਿਰ ਚਲੋ ਉਹਨਾਂ ਦਾ ਤੇ ਤੁਹਾਨੂੰ ਪਤਾ ਸੈਂਟਰ 'ਚ ਆ ਹੱਥ, ਉੱਥੇ ਤੇ ਮੋਹਨ ਭਾਗਵਤ ਮਿਲਣ ਆਉਂਦਾ ਆ, ਹੋਮ ਮਿਨਿਸਟਰ ਮਿਲਣ ਆਉਂਦਾ, ਉਹ ਤੇ ਵੱਡੇ ਵੱਡਿਆਂ ਨਾਲ ਯਾਰੀ ਆ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਦੀ ਵੱਡਿਆਂ ਵੱਡਿਆਂ ਊਠਾਂ ਵਾਲਿਆਂ ਨਾਲ ਯਾਰੀ ਆ, ਉਹਦੀ ਵੀ ਯਾਰੀ ਹੈਗੀ ਆ।
ਹੂੰ ਨਹੀਂ, ਇੱਕ ਪਾਸੇ ਪੰਥਕ ਪਾਰਟੀ, ਇੱਕ ਪਾਸੇ ਡੇਰਾਵਾਦ, ਇਹ ਇਹ ਢਾਹ ਨਹੀਂ ਮਾਰੂਗੀ?
ਨਹੀਂ ਨਹੀਂ, ਤੁਸੀਂ ਮੈਨੂੰ ਸਵਾਲ ਇਹ ਕੀਤਾ ਕਿ ਉਹ ਕਿਵੇਂ ਗਿਆ।
ਹੂੰ
ਉਹ ਕੇਂਦਰ ਤੋਂ ਦਬਾਅ ਪਾ ਕੇ ਉਸ ਤਰੀਕੇ ਨਾਲ ਗਿਆ।
ਹੂੰ
ਉਹ ਤੇ ਉਹਦੇ ਕੋਲ ਉਹਦੇ ਤੇ ਇਹ ਛੋਟਾ ਹੋਮ ਮਿਨਿਸਟਰ, ਚੀਫ ਮਿਨਿਸਟਰ ਜਿਹੜਾ, ਉਹ ਵੱਡਾ ਹੋਮ ਮਿਨਿਸਟਰ ਆ, ਉਹ ਤੇ ਉਸ ਤਰ੍ਹਾਂ ਪਹੁੰਚਿਆ। ਹੁਣ ਇਹ ਕਿਵੇਂ ਪਹੁੰਚਿਆ? ਹੋ ਸਕਦਾ ਉਹ ਰਾਹ ਖੋਲ ਗਿਆ ਹੋਵੇ, ਉਦੋਂ ਬਾਅਦ ਤੁਰੰਤ ਇਹਨੂੰ ਵੀ ਫਿਰ ਕਰਨਾ ਪਿਆ ਕਿ ਤੁਸੀਂ ਆਹ ਕੰਮ ਨਹੀਂ ਕਰ ਸਕਦੇ।
ਹੂੰ ਹੋ
ਇਸੇ ਕਰਕੇ ਹੋ ਸਕਦਾ ਕਿ ਉਹ ਧਮਕੀਆਂ ਵੀ ਦੇ ਰਿਹਾ ਹੋਵੇ ਸੁਖਬੀਰ ਸਿੰਘ ਬਾਦਲ ਇਹ ਉਸ ਨੂੰ ਜਿਹੜਾ ਐਸ ਐਸ ਪੀ ਸੀ ਪਟਿਆਲਾ, ਪਟਿਆਲਾ ਹੀ ਸੀ ਨਾ?
ਹੂੰ ਹਾਂਜੀ।
ਹਾਂ, ਇਸ ਕਰਕੇ ਇਹ ਜਿਹੜੀਆਂ ਸੰਦੀਪ ਇਸ ਤਰੀਕੇ ਨਾਲ ਆਪ ਹੁਦਰਾਪਣ ਤੇ ਆਪਣੀ ਸੱਤਾ ਦਾ ਨਜਾਇਜ਼ ਫਾਇਦਾ ਲੈਣਾ ਤੇ ਜਿਹੜੇ ਰਾਜਨੀਤਿਕ ਲੀਡਰਾਂ ਦੇ ਥੋੜੀ ਪੂਛ ਹਿਲਾ ਕੇ ਕੁਝ ਉਹਨਾਂ ਦਾ ਫਾਇਦਾ ਕਰਨਾ, ਕੁਝ ਆਪਣਾ ਫਾਇਦਾ ਕਰਨਾ, ਇਹ ਇਹ ਦੁਰਵਰਤੋਂ ਹੈ, ਸੱਤਾ ਦੀ ਪੋਜੀਸ਼ਨ ਦੀ ਦੁਰਵਰਤੋਂ ਹੈ, ਉਹ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ, ਆਪੋ ਆਪਣਾ ਕੰਮ ਕਰਨਾ।
ਆਖਰੀ ਸਵਾਲ, ਸਰਕਾਰ ਦਾ ਫੁੱਫੜ ਕਹਿੰਦੇ ਨੇ ਲੋਕ ਪਠਾਨ ਮਾਜਰਾ, ਤੇ ਉਹ ਉਹਦੇ ਤੇ ਕਾਰਵਾਈ ਕਰਦੇ ਨੇ, ਉਹ ਫਰਾਰ ਹੋ ਜਾਂਦਾ ਤੇ ਲੰਬੇ ਦਿਨ ਬਾਅਦ ਕੱਲ ਰਾਤ ਨੂੰ ਉਹਦੀ ਇੱਕ ਵੀਡੀਓ ਜਾਰੀ ਹੁੰਦੀ ਹੈ, ਉਹਦੇ ਵਿੱਚੋਂ ਸਿੱਧੇ ਤੌਰ ਤੇ ਕਹਿੰਦੇ ਨੇ ਵੀ ਮੇਰੀ ਘਰ ਵਾਲੀ ਹੈ, ਉਹਨੂੰ ਅੰਦਰ ਰੱਖਿਆ ਗਿਆ, ਉਹ ਬਿਮਾਰ ਹੈ, ਜੇ ਕੁਛ ਉਹਨੂੰ ਹੁੰਦਾ ਤਾਂ ਮੈਂ ਸਰਕਾਰ ਨੂੰ ਕੋਰਟ ਦੇ ਵਿੱਚ ਘੜੀਸੂੰਗਾ। ਤੇ ਆਪਣੇ ਜਿਹੜੇ ਸਾਥੀ ਐਮ ਐਲ ਏ ਨੇ ਉਹਨਾਂ ਨੂੰ ਵੀ ਕਹਿੰਦਾ ਵੀ ਤੁਹਾਨੂੰ ਸ਼ਰਮ ਚਾਹੀਦੀ ਹੈ, ਮੈਂ ਜੇ ਆਵਾਜ਼ ਚੱਕੀ ਹੈ, ਤੇ ਲੋਕਾਂ ਨੂੰ ਵੀ ਕਹਿ ਰਿਹਾ ਮੈਨੂੰ ਆਵਾਜ਼ ਚੱਕਣ ਦਾ ਆਹ ਸਿਲਾ ਮਿਲਿਆ, ਤੁਸੀਂ ਮੇਰੇ ਨਾਲ ਨਹੀਂ ਖੜੇ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਪਠਾਨ ਮਾਜਰੇ ਵਾਲਾ ਨਾ ਮੁੱਦਾ, ਇਹ ਬਿਲਕੁਲ ਹੀ ਅਲੱਗ ਮੁੱਦਾ ਆ। ਮੈਨੂੰ ਸਮਝ ਨਹੀਂ ਪੈ ਰਹੀ ਵੀ ਉਹ ਹੈ ਕੀ। ਇਹਨਾਂ ਦਾ ਮੇਨ ਉੱਥੋਂ ਦਾ ਸਰਦਾਰ ਆ ਔਰ ਦੂਰੋਂ ਰਿਸ਼ਤੇਦਾਰ ਵੀ ਆ ਘਰ ਦੀ ਦਾ, ਤਾਂ ਹੀ ਉਹਨੂੰ ਫੁੱਫੜ ਕਹਿੰਦੇ ਕਹਿੰਦੇ ਆ।
ਹੂੰ ਫੁੱਫੜ ਕਹਿੰਦੇ ਨੇ
ਔਰ ਜਦੋਂ ਉਹ ਬੰਦਾ ਫਿਰ ਜੇ ਇਸ ਤਰ੍ਹਾਂ ਬਾਗੀ ਹੋ ਕੇ ਗਿਆ, ਉਹ ਬਿਨਾਂ ਕਿਸੇ ਦੇ ਕਹਿਣ ਤੇ ਇਸ਼ਾਰੇ ਤੋਂ ਤੇ ਬਾਗੀ ਹੋਇਆ ਨਹੀਂ ਹੋਊਗਾ।
ਹੂੰ ਹੂੰ
ਲੱਗਦਾ ਇਹ ਹੈ ਕਿ ਕਿਤੇ ਨਾ ਕਿਤੇ ਕੋਈ ਨਵਾਂ ਹੀ ਕਲੇਸ਼ ਸਤਾਈ ਤੋਂ ਪਹਿਲਾਂ ਪਹਿਲਾਂ ਪੈ ਨਾ ਜਾਏ ਇਹਨਾਂ 'ਚ।
ਹੂੰ
ਉਹ ਅਜੇ ਉਹ ਕਦੀ ਕਦੀ ਤੇ ਬੀਜੇਪੀ ਬਾਰ-ਬਾਰ ਕਹਿੰਦੀ ਹੈ ਕਿ ਤੀਹ ਤੀਹ ਬੰਦੇ ਸਾਡੇ ਨਾਲ ਆ, ਕੋਈ ਕਹਿੰਦਾ ਪੱਚੀ ਬੰਦੇ ਸਾਡੇ ਨਾਲ ਆ, ਉਹ ਕਦੀ ਵੱਧ ਜਾਂਦੇ ਕਦੀ ਘੱਟ ਜਾਂਦੇ। ਮੈਨੂੰ ਲੱਗਦਾ ਕਿ ਕਿਤੇ ਉਹ ਉਸ ਕਿਸਮ ਦੀ ਕਾਰਵਾਈ ਪੰਜਾਬ ਦੇ ਅੰਦਰ ਪਾਉਣ ਦੀਆਂ ਕੋਈ ਤਿਆਰੀਆਂ ਨਾ ਹੋਣ, ਕਿਉਂਕਿ ਇੱਥੋਂ ਅੰਦਾਜ਼ਾ ਲੱਗਦਾ ਵੀ ਉਹ ਇੱਥੇ ਪੰਜਾਬ 'ਚ ਅੰਮ੍ਰਿਤਸਰ ਵੱਲ ਨੂੰ ਜਾਣ ਦੀ ਜਗ੍ਹਾ ਉਹ ਹਰਿਆਣੇ 'ਚ ਗਿਆ, ਤੇ ਉੱਥੇ ਫਿਰ ਜਦੋਂ ਰੇਡ ਹੋਇਆ ਤੇ ਨਹੀਂ ਫੜਿਆ ਗਿਆ, ਤੇ ਫੜਿਆ ਕਿੱਥੋਂ ਜਾਣਾ ਸੀ, ਕਿਉਂਕਿ ਉਹ ਗਿਆ ਹੀ ਤਾਂ ਸੀ ਸਮਝੇ ਸਮਝੌਤੇ ਦੇ ਨਾਲ।
ਹੂੰ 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 ਹੂੰ
ਇਸ ਲਈ ਮੈਨੂੰ ਲੱਗਦਾ ਕਿ ਉਹ ਇੱਕ ਉਹਦੇ ਵਿੱਚ ਵੀ ਕੋਈ ਆਪਣੀ ਅੰਦਰੂਨੀ ਪੋਲਿਟਿਕਸ ਚੱਲ ਰਹੀ ਹੈ। ਇਹ ਵੀ ਹੋ ਸਕਦਾ ਆ ਕਿ ਕੇਜਰੀਵਾਲ ਨੂੰ ਜਿਹੜਾ ਕਿ ਆਪਣੇ ਢੰਗ ਨਾਲ ਪੰਜਾਬ ਦੀ ਸਰਕਾਰ ਨੂੰ ਚਲਾਉਣਾ ਚਾਹੁੰਦਾ ਕਿ ਇੱਕ ਹੱਦ ਤੱਕ ਚਲਾ ਵੀ ਰਿਹਾ, ਇਹ ਸਾਰੇ ਉੱਥੇ ਦਸਤਖਤ ਕਰਨ ਵਾਲੇ ਆ, ਉਹਦੇ ਸਾਹਮਣੇ ਕੋਈ ਉਹਨੂੰ ਨਾ ਨਹੀਂ ਕਰਦਾ। ਹੋ ਸਕਦਾ ਉਹ ਅਗਲਾ ਸਟੈਪ ਕਿ ਚੀਫ ਮਿਨਿਸਟਰ ਨੂੰ ਬਦਲਿਆ ਜਾਏ ਜਾਂ ਕੋਈ ਹੋਰ ਇੱਥੇ ਨਵੀਂ ਰੀਸ਼ਫਲ ਕੀਤੀ ਜਾਏ, ਯਾਨੀ ਜਿਸ ਤਰੀਕੇ ਨਾਲ ਜਦੋਂ ਨਵੀਂ ਸਰਕਾਰ ਆਉਂਦੀ ਆ ਸਾਰੇ ਆਈ ਪੀ ਐਸ ਅਫਸਰ, ਸਾਰੇ ਆਈ ਏ ਐਸ ਦੁਬਾਰਾ ਬਦਲ ਬਦਲ ਕੇ ਆਪਣੇ ਢੰਗ ਨਾਲ ਲਾਉਂਦੇ ਆਪੋ ਆਪਣੇ ਇਲਾਕਿਆਂ 'ਚ। ਹੋ ਸਕਦਾ ਕਿ ਉਹ ਚੀਫ ਮਿਨਿਸਟਰ ਤੇ ਕੇਜਰੀਵਾਲ ਇੱਥੇ ਤਾਂ ਸਿੱਧਾ ਬਣ ਨਹੀਂ ਸਕਦਾ, ਤੇ ਇਸ ਜਦੋਂ ਨਵੀਆਂ ਵੋਟਾਂ ਪੈਣੀਆਂ ਆ ਉਦੋਂ ਪਹਿਲਾਂ ਪਹਿਲਾਂ ਇਹ ਆਪਣੇ ਢੰਗ ਨਾਲ ਸਾਰੀ ਚੀਜ਼ ਨੂੰ ਰੀਸ਼ਫਲ ਕਰਨਾ ਚਾਹੁੰਦਾ ਹੋਵੇ, ਉਹ ਉਸ ਦੇ ਹਿੱਸੇ ਵਜੋਂ ਇਸ ਨੂੰ ਕੋਈ ਕਨਸੋ ਹੋਵੇ ਪਠਾਨ ਮਾਜਰੇ ਨੂੰ, ਤੇ ਉਹ ਫਿਰ ਬਗਾਵਤ ਦਾ ਜਾਂ ਇਦਾਂ ਦਾ ਉਸ ਕਿਸਮ ਦੀਆਂ ਰਾਜਨੀਤਿਕ ਗੱਲਾਂ ਚੱਲਦੀਆਂ ਰਹਿੰਦੀਆਂ। ਪਰ ਮੈਂ ਇਹਨਾਂ ਗੱਲਾਂ 'ਚ ਨਾ ਸੰਦੀਪ ਸੱਚੀ ਗੱਲ ਆ, ਪਠਾਨ ਮਾਜਰਾ ਆਮ ਆਦਮੀ ਪਾਰਟੀ 'ਚ ਆ ਜਾਂ ਪਠਾਨ ਮਾਜਰਾ ਬੀਜੇਪੀ 'ਚ ਚਲਾ ਗਿਆ ਕਿ ਉਦੋਂ ਬਾਅਦ ਉਹ ਬਿੱਟੂ ਵਾਂਗੂ ਕੇਂਦਰ 'ਚ ਮਿਨਿਸਟਰ ਬਣ ਗਿਆ, ਇਹਦੇ ਨਾਲ ਆਮ ਜਨਤਾ ਨੂੰ ਕੀ ਫਰਕ ਪੈਂਦਾ? ਆਮ ਜਨਤਾ ਤੇ ਇਹ ਚਾਹੁੰਦੀ ਆ ਕਿ ਤੁਸੀਂ ਲੋਕਾਂ ਲਈ ਕਿੰਨਾ ਕੰਮ ਕੀਤਾ, ਉਹ ਤੇ ਕਿਤੇ ਸਾਨੂੰ
ਕੱਲ ਵੀਡੀਓ 'ਚ ਨਾਰਾਜ਼ ਕੱਲ ਵੀਡੀਓ 'ਚ ਨਾਰਾਜ਼ ਦਿਖੇ ਨੇ, ਕਹਿੰਦੇ ਮੈਂ ਹਲਕੇ ਦੇ ਲੋਕਾਂ ਨਾਲ ਨਾਰਾਜ਼ ਹਾਂ, ਜਿਨ੍ਹਾਂ ਕਰਕੇ ਮੈਂ ਆਵਾਜ਼ ਚੱਕੀ ਉਹ ਮੇਰੇ ਨਾਲ ਨਹੀਂ ਖੜੇ, ਪਿੱਛੋਂ ਮੇਰੇ ਸਪੋਰਟ 'ਚ ਨਹੀਂ ਆਏ।
ਦਿਖਦਾ।
ਕਹਿੰਦਾ ਮੈਂ ਆਪਣੇ ਸਾਥੀ ਐਮ ਐਲ ਏਆਂ ਤੋਂ ਨਾਰਾਜ਼ ਹਾਂ, ਜਿਨ੍ਹਾਂ ਕਰਕੇ ਮੈਂ ਸੀਗਾ, ਕਹਿੰਦਾ ਉਹਨਾਂ ਨੇ ਮੇਰੇ ਨਾਲ ਸਟੈਂਡ ਨਹੀਂ ਕਰਿਆ।
ਨਾ ਫਿਰ ਇੱਥੋਂ ਸਮਝ ਲਏ ਕਿ ਅਸਲ 'ਚ ਲੋਕ ਅਸਲੀਅਤ ਸਮਝਦੇ ਸੀਗੇ ਕਿ ਤੂੰ ਉਹਨਾਂ ਦੇ ਨਾਲ ਦਾ ਤੇਰਾ ਬਹਾਨਾ ਹੀ ਸੀਗਾ।
ਹੂੰ ਹੂੰ
ਅਸਲ 'ਚ ਲੋਕਾਂ ਨੂੰ ਇਹ ਪਤਾ ਸੀ ਵੀ ਜਿਹੜਾ ਰੇਤਾ ਦਾ ਜਿਹੜਾ ਉੱਥੇ ਡੌਨ ਸੀ ਉਹ ਸਾਰਾ ਉਸ ਮਾਈਨਿੰਗ ਦਾ ਜਿਹੜਾ ਬਾਅਦ ਵਿੱਚ ਰੋਕਿਆ ਗਿਆ, ਕਿਉਂਕਿ ਉੱਥੇ ਉਹ ਇੱਕ ਐਕਸੀਡੈਂਟ ਵੀ ਹੋ ਗਿਆ ਸੀ ਨਾ, ਤੁਹਾਨੂੰ ਪਤਾ ਆ, ਤੇ ਉਹ ਫਿਰ ਉਹਨਾਂ ਨੇ ਟਰੱਕ ਜਿਹੜਾ ਸਕੂਲ ਦੀ ਬੱਸ ਦੇ ਨਾਲ ਤੇ ਉਹਦੇ ਉਹਦੇ ਉਦੋਂ ਬਾਅਦ ਤੇ ਉਹ ਜਿਹੜਾ ਰੋਕਿਆ ਰੱਖਿਆ ਗਿਆ, ਹੋ ਸਕਦਾ ਇਹਨਾਂ ਦਾ ਹੁਣ ਇਸ ਕਰਕੇ ਲੋਕੀ ਇਹ ਸਮਝਦੇ ਆ ਕਿ ਤੁਹਾਨੂੰ ਇਹ ਸਮਝ ਲਓ ਤੁਸੀਂ ਵੀ ਉਹ ਜੋ ਤੁਸੀਂ ਲੋਕਾਂ 'ਚ ਆਪਣੇ ਆਪ ਨੂੰ ਪ੍ਰੋਜੈਕਟ ਕਰ ਰਹੇ ਸੀ ਕਿ ਮੈਂ ਤੇ ਬੜਾ ਹੀ ਪਾਪੂਲਰ ਲੀਡਰ ਹਾਂ ਇੱਥੇ ਤੇ ਬਗਾਵਤ ਹੋ ਜੂਗੀ, ਲੋਕ ਤੇ ਪਤਾ ਨਹੀਂ ਵਹੀਰਾਂ ਘੱਤ ਕੇ ਇੱਧਰ ਨੂੰ ਚੱਲ ਪੈਣਗੇ ਕਿ ਦਿੱਲੀ ਵੱਲ ਨੂੰ ਚੱਲ, ਦਿੱਲੀ ਜਾਂ ਕਹਿਣਾ ਚੰਡੀਗੜ੍ਹ ਨੂੰ ਚੱਲ ਪੈਣਗੇ, ਉਹ ਨਹੀਂ ਹੋਇਆ। ਇੱਥੋਂ ਤੁਸੀਂ ਆਪੋ ਆਪਣਾ ਅੰਦਾਜ਼ਾ ਲਾ ਲਓ ਕਿ ਦੋ ਹਜ਼ਾਰ ਸਤਾਈ 'ਚ ਤੁਹਾਡੇ ਨਾਲ ਕੀ ਹੋਣ ਵਾਲਾ।
ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ।